ਈਗਲ ਪੋਡਕਾਸਟ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਹਾਂ ਜਗਜੀਤ ਸਿੰਘ ਬਿੱਲੂ। ਇਸ ਟਾਈਮ ਮੈਂ ਆਸਟ੍ਰੇਲੀਆ ਦੇ ਸ਼ਹਿਰ ਡੱਬੋ ਤੋਂ ਬੋਲ ਰਿਹਾ ਜੀ। ਡੱਬੋ ਸ਼ਹਿਰ ਹੈ ਜਿਹੜਾ ਆਸਟ੍ਰੇਲੀਆ ਦੇ ਮੈਲਬੌਰਨ ਤੋਂ ਬਾਈ ਰੋਡ 8 ਘੰਟੇ ਦਾ ਰਸਤਾ ਹੈ ਜੀ, ਕੈਨਬੇਰਾ ਤੋਂ 7 ਘੰਟੇ ਦਾ ਰਸਤਾ ਹੈ ਅਤੇ ਆਪਣੇ ਸਿਡਨੀ ਤੋਂ ਹੈਗਾ ਜੀ 9 ਘੰਟੇ ਦਾ ਰਸਤਾ। ਇਹ ਜਿਹੜੇ ਹੈਗੇ ਮੈਂ ਘਰ ਦੇ ਵਿੱਚ ਸੀਗਾ ਅਤੇ ਉਹਦੇ 'ਚ ਨਾ ਦੁੱਧ ਆ ਰਿਹਾ ਸੀ, ਦੁੱਧ ਦੀਆਂ ਮੈਂ ਕੇਨੀਆਂ ਬਾਹਰ ਕੱਢ ਕੇ ਲਿਆਇਆ ਅਤੇ ਮੈਂ ਤੁਹਾਨੂੰ ਕੇਨੀਆਂ ਦਿਖਾਉਣ ਲੱਗਿਆ ਵੀ ਆਸਟ੍ਰੇਲੀਆ ਦੀ ਸਰਕਾਰ ਹੈ ਜਿਹੜੀ ਦੁੱਧ ਕਿੱਦਾਂ ਸਪਲਾਈ ਕਰਦੀ ਹੈ, ਕਿਸ ਤਰ੍ਹਾਂ ਦੀਆਂ ਕੇਨੀਆਂ ਦੇ ਵਿੱਚ। ਆਹ ਦੇਖੋ, ਆਹ ਜਿਹੜੀ ਕੇਨੀ ਹੈ, ਐਡਾ ਸੋਹਣਾ ਪਲਾਸਟਿਕ ਲੱਗਿਆ ਹੋਇਆ ਕੇਨੀ ਦੇ, 1 ਕਿੱਲੋ ਦੀ ਹੈ ਇਹ। ਅਤੇ ਆਹ ਜਿਹੜੇ ਡਸਟਬਿਨ ਲੱਗੇ ਹੋਏ ਯੈਲੋ, ਰੈੱਡ, ਗ੍ਰੀਨ, ਇਹ ਕੀ ਹੈ? ਜਿਹੜੀ ਆ ਕੇਨੀ ਮੈਂ ਤੁਹਾਨੂੰ ਦਿਖਾ ਰਿਹਾ, ਐਡਾ ਸੋਹਣਾ ਪਲਾਸਟਿਕ ਹੈ, ਐਡਾ ਸੋਹਣਾ ਵਧੀਆ ਦੁੱਧ ਆਉਂਦਾ ਇਹਨਾਂ 'ਚ ਗਾਵਾਂ ਦਾ। ਅਤੇ 1 ਕਿੱਲੋ ਅਤੇ 2 ਕਿੱਲੋ ਅਤੇ ਇੱਕ ਤੁਹਾਨੂੰ ਮੈਂ ਹੋਰ ਵੀ ਦਿਖਾਊਂਗਾ ਪਲਾਸਟਿਕ ਦੀਆਂ ਕੇਨੀਆਂ 'ਚ ਪਾਣੀ ਵੀ ਆਉਂਦਾ। ਇਹ ਪਲਾਸਟਿਕ ਦੀਆਂ ਜਿਹੜੀਆਂ ਕੇਨੀਆਂ ਨੇ, ਜੇਕਰ ਇੰਡੀਆ 'ਚ ਆਵੇ ਤਾਂ ਲੋਕ ਇਕੱਠੀਆਂ ਕਰਕੇ ਢੇਰ ਲਾ ਲੈਣ, ਪਰ ਇੱਥੇ ਢੇਰ ਨਹੀਂ। ਤੁਸੀਂ ਆਹ ਜਿਹੜੀਆਂ ਕੇਨੀਆਂ ਨੇ ਆਹ ਦਿਖਾਉਣਾ, ਇਹ 'ਚ ਪਾਣੀ ਵੀ ਆਉਂਦਾ। ਇਹ ਪਾਣੀ 5 ਲੀਟਰ, ਵੈਸੇ ਤਾਂ ਪਾਣੀ ਦੀ ਘਰ ਦੀ ਘਰੇ ਸਪਲਾਈ ਹੁੰਦੀ ਹੈ, ਪਰ ਕੋਈ ਕੋਈ ਵਾਰੀ ਲੈ ਆਉਂਦੇ ਆ ਬਾਹਰੋਂ ਇਹ ਅਤੇ ਸ਼ੌਂਕ ਨਾਲ। ਇਹ ਪਾਣੀ ਬਹੁਤ ਵਧੀਆ ਸਾਫ਼ ਸੁਥਰਾ ਹੁੰਦਾ। ਇਹ 5 ਲੀਟਰ ਦਾ ਪਾਣੀ ਦੀ ਕੇਨੀ ਹੈ। ਦੇਖੋ, ਪਾਣੀ ਦੀ 5 ਲੀਟਰ ਦੀ ਕੇਨੀ ਕਿੰਨੀ, ਐਡਾ ਸੋਹਣਾ ਪਲਾਸਟਿਕ ਲੱਗਾ, ਐਡਾ ਵਧੀਆ। ਜੇ ਇੰਡੀਆ 'ਚ ਹੋਵੇ ਜਾਂ ਪੰਜਾਬ 'ਚ ਤਾਂ ਲੋਕ ਜਾਂ ਤੇਲ ਤੇਲ ਪਾ ਲੈਣ, ਕੁਛ ਕੰਮ ਬਹੁਤ ਵਧੀਆ ਕੰਮ ਲੈਣ, ਘਰ ਦੀ ਸ਼ਰਾਬ ਸ਼ਰੂਬ ਵਗੈਰਾ ਵਗੈਰਾ ਕੁਛ ਮਰਜ਼ੀ ਪਾਈ ਜਾਣ ਇਹਦੇ ਵਿੱਚ ਅਤੇ ਲੋਕ ਢੇਰ ਲਾ ਲੈਣ ਘਰੇ, ਪਰ ਇੱਥੇ ਤੁਸੀਂ ਢੇਰ ਨਹੀਂ ਲਾ ਸਕਦੇ, ਗੰਦ ਨਹੀਂ ਮਾਰ ਸਕਦੇ। ਇਹ ਵੀਰਵਾਰ ਦੇ ਵੀਰਵਾਰ ਵਾਲੇ ਦਿਨ ਕੈਂਟਰ ਆਉਂਦਾ, ਉਹ ਚੱਕ ਕੇ ਲੈ ਜਾਂਦਾ ਬਾਹਰ। ਆ ਡਸਟਬਿਨ ਬਾਹਰ ਕੱਢਣੇ ਪੈਂਦੇ ਆ ਤੁਹਾਨੂੰ, ਯੈਲੋ, ਗ੍ਰੀਨ ਅਤੇ ਰੈੱਡ। ਅਤੇ ਯੈਲੋ ਵਾਲੇ ਗ੍ਰੀਨ 'ਚ ਨਹੀਂ ਪਾ ਸਕਦੇ ਜੀ, ਗ੍ਰੀਨ ਐਂਡ ਯੈਲੋ 'ਚ ਨਹੀਂ, ਜੁਰਮਾਨੇ ਨੇ। ਅਤੇ ਪਲਾਸਟਿਕ ਵਾਲੇ ਪਲਾਸਟਿਕ 'ਚ ਪੈਂਦਾ ਹੈ, ਲਿਕੁਇਡ ਲਿਕੁਇਡ 'ਚ ਪੈਂਦਾ। ਇਹ ਜਿਹੜਾ ਹੁਣ ਜਿਹੜਾ ਹੈਗਾ, ਇਹ ਸਾਰੀਆਂ ਇਹ 'ਚ ਡਸਟਬਿਨ 'ਚ ਪੈਣਗੀਆਂ। ਜਿਹੜਾ ਹੈਗਾ ਡਸਟਬਿਨ।
ਮੈਂ ਪਲਾਸਟਿਕ ਦੀਆਂ ਕੇਨੀਆਂ ਦੀ ਗੱਲ ਕਰ ਰਿਹਾ। ਇਹ 1 ਲੀਟਰ, 2 ਲੀਟਰ, 5 ਲੀਟਰ 'ਚ ਵੀ ਆਉਂਦਾ ਇਹ। ਅਤੇ ਸਸਤਾ ਹੀ ਹੈ ਦੁੱਧ, ਇੰਡੀਆ ਦੇ ਰੇਟ ਵਾਂਗੂ ਹੀ ਹੈ ਥੋੜ੍ਹਾ ਜਿਹਾ, ਕਿਉਂਕਿ ਬੜਾ ਮਹਿੰਗਾ ਨਹੀਂ ਹੈਗਾ, ਉਹੀ ਰੇਟ ਇੰਡੀਆ 'ਚ ਜੋ ਇੱਥੇ, ਪਰ ਦੁੱਧ ਬਹੁਤ ਵਧੀਆ। ਆਹ ਜਿਹੜੇ ਮੈਂ ਤੁਹਾਨੂੰ ਡਸਟਬਿਨ ਦਿਖਾਉਣਾ, ਇਹ ਵੀਰਵਾਰ ਵਾਲੇ ਦਿਨ ਇਹਦੇ ਵਿੱਚ ਪਲਾਸਟਿਕ ਪੈਂਦਾ ਅਤੇ ਉਹ ਹੁੰਦਾ ਗੱਤਾ ਵਗੈਰਾ। ਆਹ ਗਰੀਨ ਦੇ ਵਿੱਚ ਦੂਸਰਾ ਪੈਂਦਾ ਸਮਾਨ, ਰੈੱਡ 'ਚ ਇਹ ਪੈਂਦਾ। ਤਿੰਨਾਂ 'ਚ ਅੱਡੋ ਅੱਡੀ ਪੈਂਦਾ ਅਤੇ ਇੱਕ ਦੂਸਰੇ 'ਚ ਮਿਕਸ ਨਹੀਂ ਕਰ ਸਕਦੇ। ਜੇ ਤੁਸੀਂ ਮਿਕਸ ਕਰਕੇ ਬਾਹਰ ਰੱਖਤਾ ਤਾਂ ਤੁਹਾਨੂੰ ਅਗਲੇ ਦਿਨ ਜੁਰਮਾਨਾ ਹੁੰਦਾ। ਵੀਡੀਓ ਚੰਗੀ ਲੱਗੀ ਤਾਂ ਲਾਇਕ ਤੇ ਸ਼ੇਅਰ।